ਜਦੋਂ ਆਪਾਂ ਮੇਕਅਪ ਲਾਉਂਦੇ, ਕਈ ਆਪਾਂ ਨੂੰ ਕਹਿੰਦੇ ਤੁਸੀਂ ਮੇਕਅਪ ਰਿਮੂਵਰ ਲਿਆਓ, ਉਹਦੇ ਨਾਲ ਸਹੀ ਲਹੂਗਾ, ਹੈ ਨਾ। ਤੇ ਕਈ ਕਹਿੰਦੇ ਸਾਬਣ ਨਾਲ ਮੂੰਹ ਧੋ ਲਿਓ, ਉਹਦੇ ਨਾਲ ਵੀ ਸਹੀ ਸਾਫ਼ ਹੋ ਜਾਏਗਾ। ਤੇ ਕਈ ਚੀਜ਼ਾਂ ਹੈਗੀਆਂ ਜਿਨ੍ਹਾਂ ਨਾਲ ਆਪਣੇ ਫੇਸ ਸਾਫ਼ ਤਾਂ ਹੋ ਜਾਂਦੇ ਆ, ਪਰ ਕਈ ਵਾਰ ਉਹ ਡਰਾਈ ਸਕਿਨ ਹੋ ਜਾਂਦੀ ਹੈ ਤੇ ਕਈ ਵਾਰ ਉਹ ਮਤਲਬ ਆਪਣੇ 'ਤੇ ਰਿਐਕਸ਼ਨ ਕਰ ਜਾਂਦੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਪਣੀ ਸਕਿਨ ਨੂੰ ਸੂਟ ਨਹੀਂ ਕਰਦੀਆਂ। ਤੇ ਮੇਕਅਪ ਤਾਂ ਆਪਾਂ ਨੂੰ ਉਤਾਰਨਾ ਹੀ ਪੈਂਦਾ ਸ਼ਾਮ ਨੂੰ, ਜਦੋਂ ਰਾਤ ਨੂੰ। ਤੇ ਕਈ ਵਾਰ ਹੁੰਦਾ ਕਿ ਆਪਾਂ ਗੂੜਾ ਮੇਕਅਪ, ਜ਼ਿਆਦਾ ਮੇਕਅਪ ਕਰ ਲਈਦਾ ਕਿ ਆਪਾਂ ਪਾਰਟੀਆਂ 'ਤੇ ਜਾਣਾ ਹੁੰਦਾ, ਤੇ ਕਈ ਵਾਰ ਆਪਣਾ ਸਿੰਪਲ ਮੇਕਅਪ ਹੁੰਦਾ, ਉਹ ਵੀ ਉਤਾਰਨਾ ਹੀ ਪੈਂਦਾ ਤੇ ਸ਼ਾਮ ਨੂੰ ਆਣ ਕੇ ਨਾ। ਤੇ ਕਈ ਵਾਰ ਜੇ ਅਸੀਂ ਦੂਜਾ ਦੂਜਾ ਮੇਕਅਪ ਕਰਦੇ ਹਾਂ, ਮਤਲਬ ਸਟਰੋਂਗ ਵਾਲਾ ਨਹੀਂ ਕਰਦੇ, ਜਿਵੇਂ ਲਿਪਸਟਿਕ ਆਪਾਂ ਸਟਰੋਂਗ ਨਹੀਂ ਲਾਉਂਦੇ, ਤੇ ਉਹ ਜਦੋਂ ਵੀ ਆਪਾਂ ਕਿਤੇ ਵਿਆਹ ਸ਼ਾਦੀਆਂ 'ਤੇ ਦਿਨ ਸੋਤੇ ਜਾਂਦੇ ਹਾਂ ਤੇ ਉਹ ਜਦੋਂ ਆਪਾਂ ਚਾਹ ਪਾਣੀ ਪੀਂਦੇ ਤਾਂ ਉਹ ਲਹਿ ਜਾਂਦੀ ਆ। ਤੇ ਇਸ ਕਰਕੇ ਉਹ ਵੀ ਔਖਾ ਹੈ, ਜਦੋਂ ਫਿਰ ਬੁਰੀ ਲੱਗਦੀ ਕੱਪਾਂ ਦੇ ਉੱਤੇ ਲੱਗੀ ਹੋਈ। ਆਪਾਂ ਨੂੰ ਕਿੰਨੀ ਉਹ ਭੈੜੀ ਦੇਖਣ ਨੂੰ ਲੱਗਦੀ ਹੈ ਨਾ, ਜਦੋਂ ਤੁਸੀਂ ਕਿਸੇ ਦੇ ਕੱਪ 'ਤੇ ਲੱਗੀ ਹੋ, ਸਾਰੇ ਕੱਪ 'ਤੇ ਲਿਪਸਟਿਕ ਲੱਗੀ ਹੁੰਦੀ ਹੈ, ਤੇ ਉਹ ਵੀ ਆਪਾਂ ਨੂੰ ਔਖੀ ਲੱਗਦੀ ਹੈ। ਤੇ ਜੇ ਅਸੀਂ ਲਿਪਸਟਿਕ ਪੱਕੀ ਲਾਉਂਦੇ ਹਾਂ ਤਾਂ ਕਈ ਭੈਣਾਂ ਉਹਨਾਂ ਤੋਂ ਵੀ ਪਰੇਸ਼ਾਨ ਹੋ ਜਾਂਦੀ ਕਿ ਪੱਕੀ ਲਿਪਸਟਿਕ ਲਾ ਲੈਂਦੇ ਹਾਂ, ਫਿਰ ਉਹ ਲਹਿੰਦੀ ਨਹੀਂ ਦੂਏ ਦਿਨ ਤੱਕ, ਤੇ ਉਹ ਵੀ ਸਾਨੂੰ ਬਹੁਤ ਬੁਰੀ ਲੱਗਦੀ ਹੈ ਕਿ ਸਵੇਰ ਨੂੰ ਸੁੱਤੇ ਪਏ ਉੱਠੋ ਤਾਂ ਪਹਿਲਾਂ ਮੇਕਅਪ ਇੱਦਾਂ ਦਿਖੇ ਨਾ, ਤੇ ਆਪਣੇ ਉਹ ਵੀ ਨਹੀਂ ਚੰਗਾ ਲੱਗਦਾ। ਇਸ ਕਰਕੇ ਮੈਂ ਉਹਨਾਂ ਲਈ ਤੁਹਾਡੇ ਲਈ ਲੈ ਕੇ ਇੱਕ ਵਧੀਆ ਜਿਹਾ ਸੋਲੂਸ਼ਨ, ਜਿਹੜਾ ਬਹੁਤ ਜਲਦੀ ਤੁਸੀਂ ਮੇਕਅਪ ਨੂੰ ਉਤਾਰ ਸਕਦੇ ਹੋ, ਤੁਹਾਡੀ ਸਕਿਨ ਵੀ ਡਰਾਈ ਨਹੀਂ ਹੋਏਗੀ, ਤੁਹਾਡੀ ਸਕਿਨ 'ਤੇ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇਹ ਸਿੰਪਲ ਜਿਹੇ ਟਿਪ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਮੇਕਅਪ ਕਿਵੇਂ ਉਤਾਰਦੀ ਹਾਂ ਤੇ ਕਿੰਨੀ ਸਕਿਨ, ਦੇਖ ਲਓ ਮੇਰੀ ਸਕਿਨ ਵਧੀਆ ਰਹਿੰਦੀ ਹੈ ਤੇ ਜਿਹੜੇ ਹਿਸਾਬ ਨਾਲ ਮੈਂ ਏਜ ਦੇ ਹਿਸਾਬ ਨਾਲ ਦਿਖਾ ਰਹੀ ਹਾਂ, ਤੇ ਬਾਕੀ ਜਿਹੜੇ ਬੱਚੇ ਯੰਗ ਹੈਗੇ ਉਹਨਾਂ ਦੀ ਸਕਿਨ ਵਧੀਆ ਹੋਣੀ ਹੋਣੀ ਹੈ ਨਾ। ਪਰ ਇਹ ਲਾਉਣ ਦੇ ਤਰੀਕੇ ਕਈ ਹੈਗੇ ਆ, ਸਾਰੇ ਆਪੋ ਆਪਣਾ ਦੱਸਦੇ ਰਹਿੰਦੇ ਆ। ਕੋਈ ਕਹਿੰਦੇ ਇਹਨੂੰ ਫੇਸ਼ੀਅਲ ਜਿਹੜਾ ਮੇਕਅਪ ਰਿਮੂਵਰ ਹੁੰਦਾ ਤੁਸੀਂ ਉਹਦੇ ਨਾਲ ਲਾ ਲਓ, ਕੋਈ ਕਾਸੇ ਨਾਲ ਲਾ ਲਓ, ਪਰ ਜਿਹੜਾ ਮੈਂ ਅੱਜ ਤੁਹਾਨੂੰ ਦੱਸੂਗੀ, ਮੈਨੂੰ ਲੱਗਦਾ ਕਿਸੇ ਨੇ ਸ਼ਾਇਦ ਘੱਟ ਦੱਸਿਆ ਹੋਊਗਾ। ਤੇ ਜਿਹੜੀ ਮੇਰੀ ਲਿਪਸਟਿਕ ਹੈਗੀ ਉਹ 24 ਆਵਰਸ ਵਾਲੀ ਹੈ, ਤੇ ਜੇ ਸ਼ਾਮ ਤੱਕ ਜਿੰਨਾ ਮਰਜ਼ੀ ਖਾ ਲਾਂ ਇਹਨੇ ਲਹਿਣਾ ਨਹੀਂ, ਤੇ ਜੇ ਦੂਏ ਦਿਨ ਸਵੇਰ ਨੂੰ ਵੀ ਨਹੀਂ ਲਹਿੰਦੀ ਜੇ ਮੈਂ ਨਹੀਂ ਲਾਉਂਗੀ ਤਾਂ ਨਾ, ਤੇ ਦੂਏ ਦਿਨ ਵੀ ਨਿਕਲ ਜਾਂਦਾ ਹੈ। ਤੇ ਪਰ ਇਹਨੂੰ ਇੱਦਾਂ ਆਪਾਂ ਨੂੰ ਜਦੋਂ ਸ਼ਾਮ ਦੇ ਟਾਈਮ 'ਤੇ ਆਪਾਂ ਨੂੰ ਤੁਹਾਨੂੰ ਪਤਾ ਹੀ ਲਾਉਣੀ ਪੈਂਦੀ ਹੈ, ਨਾਈਸ ਨਹੀਂ ਲੱਗਦੀ। ਜੋ ਸਵੇਰ ਨੂੰ ਉੱਠੋ ਤਾਂ ਆਪਣਾ ਫਰੈਸ਼ ਹੋਣਾ ਤਾਂ ਫਿਰ ਸੋਹਣਾ ਲੱਗਦਾ ਫੇਸ, ਤੇ ਆਪਣੀ ਸ਼ਕਲ ਦੇਖਣੀ ਤੁਹਾਨੂੰ ਚੰਗੀ ਲੱਗਦੀ ਸਭ ਨੂੰ ਮੇਕਅਪ ਤੋਂ ਬਿਨਾਂ। ਤੇ ਮੈਨੂੰ ਆਪਣੇ ਆਪ ਨੂੰ ਬਹੁਤ ਚੰਗਾ ਲੱਗਦਾ ਜਦੋਂ ਸਵੇਰ ਨੂੰ ਆਪਾਂ ਨਹਾ ਧੋ ਕੇ ਆਪਣਾ ਫਰੈਸ਼ ਹੋ ਕੇ ਤੇ ਫਿਰ ਤਿਆਰ ਹੁੰਦੇ ਹਾਂ। ਮੇਰੀ ਇੱਕ ਪੱਕੀ ਰੂਟੀਨ ਬਣੀ ਹੋਈ ਹੈ ਕਿ ਜਦੋਂ ਮੈਂ ਸਵੇਰ ਨੂੰ ਉੱਠ ਕੇ ਨਹਾ ਧੋ ਕੇ ਤੇ ਪਹਿਲਾਂ ਮੈਂ ਆਪਣੇ ਆਪ 'ਤੇ ਤਿਆਰ ਹੋਣਾ। ਘੱਟੋ ਘੱਟ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੋ, ਤਿਆਰ ਹੋਵੋ ਤੇ ਤੁਹਾਡੇ ਮਨ ਨੂੰ ਖੁਸ਼ੀ ਮਿਲਦੀ ਆ। ਇਹ ਚੀਜ਼ਾਂ ਕਈ ਵਾਰ ਆਪਣੀ ਖੁਸ਼ੀਆਂ ਦੇ ਲਈ ਵੀ ਸਾਨੂੰ ਨਾ ਬਹੁਤ ਇਫੈਕਟ ਕਰ ਜਾਂਦੀਆਂ ਆ ਕਿ ਮੇਰੇ ਭੈਣਾਂ ਜਿੱਦਾਂ ਤਿਆਰ ਨਹੀਂ ਹੁੰਦੀਆਂ, ਤੇ ਮੈਂ ਇਹੀ ਕਹੂੰਗੀ ਮੇਰੇ ਭੈਣਾਂ ਨੂੰ, ਜਿਹੜੇ ਵੀ ਕੋਈ ਵੀ ਕੰਮ ਹੋਏ, ਜੇ ਘਰ ਦੇ ਕੰਮ ਕਰਦੇ ਤੁਸੀਂ, ਬਾਹਰਲੇ ਕੰਮ ਕਰਦੇ, ਕੋਈ ਵੀ ਕੰਮ ਕਰਦੇ ਆ, ਸਵੇਰ ਨੂੰ ਉੱਠ ਕੇ ਨਹਾ ਧੋ ਕੇ ਪਹਿਲਾਂ ਆਪਣਾ ਸਿਰ ਵਾਹਿਆ ਕਰੋ। ਸਿਰ ਵਾਹ ਕੇ ਆਪਣੇ ਸ਼ਕਲ ਦੇਖਿਆ ਕਰੋ। ਜੇ ਕੋਈ ਕਰੀਮ ਹੈਗੀ ਹੈ, ਕੋਈ ਤੇਲ ਹੈਗਾ, ਜੋ ਵੀ ਤੁਸੀਂ ਮੂੰਹ 'ਤੇ ਲਾਉਣਾ, ਉਹਨੂੰ ਜ਼ਰੂਰ ਲਾਇਆ ਕਰੋ। ਉਹ ਤੋਂ ਬਾਅਦ ਤੁਸੀਂ ਆਪਣੇ ਕੰਮ ਸ਼ੁਰੂ ਕਰਿਆ ਕਰੋ। ਜੇ ਚਾਹ ਪਾਣੀ ਪੀਣਾ, ਬਣਾਉਣਾ, ਜੋ ਵੀ ਉਹ ਬਾਅਦ 'ਚ ਕਰਿਆ ਕਰੋ। ਪਹਿਲਾਂ ਉੱਠ ਕੇ ਆਪਣਾ ਸਿਰ ਵਾਹਿਆ ਕਰੋ। ਸਿਰ ਵਾਹ ਕੇ ਤੇ ਆਪਣੇ ਮੂੰਹ 'ਤੇ ਜੋ ਵੀ ਕਰੀਮ ਵਗੈਰਾ ਜੋ ਵੀ ਲਾਉਣੇ ਆ, ਤੇਲ ਲਾਉਣੇ, ਉਹਨੂੰ ਲਾਇਆ ਕਰੋ। ਤੁਸੀਂ ਦੇਖੋ ਤੁਹਾਡਾ ਦਿਨ ਕਿੰਨਾ ਸੋਹਣਾ ਲੱਗੂ ਤੇ ਤੁਸੀਂ ਆਪਣੇ ਆਪ ਨੂੰ ਫਰੈਸ਼ ਫੀਲ ਕਰੋਗੇ। ਤੇ ਚਲੋ ਅੱਜ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਮੇਕਅਪ ਕਿਵੇਂ ਲਾਉਂਦੀ ਹਾਂ।
ਇਹ ਹੈਗਾ ਮੇਰੇ ਕੋਲ ਤੇਲ। ਇਹ ਤੁਸੀਂ ਤੇਲ ਲੈ ਸਕਦੇ ਹੋ, ਤੁਸੀਂ ਕੋਕੋਨਟ ਤੇਲ ਵੀ ਲੈ ਸਕਦੇ ਹੋ ਤੇ ਤੁਸੀਂ ਬੇਬੀ ਆਇਲ ਵੀ ਲੈ ਸਕਦੇ ਹੋ, ਜਿਹੜਾ ਮਰਜ਼ੀ ਤੇਲ ਲੈ ਲਓ। ਆਹ ਦੇਖੋ, ਮੇਰੇ ਅੱਖਾਂ ਦੇ ਉੱਤੇ ਇੱਕ ਰੰਗ ਲੱਗਾ ਹੋਇਆ, ਕਲਰ ਲਾਇਆ ਹੋਇਆ ਮੈਂ, ਤੇ ਮੇਰੇ ਫੇਸ ਤੇ ਵੀ ਆ। ਤੇ ਦੂਸਰੀ ਲਾਈਟ ਮੈਂ ਤਾਂ ਨਹੀਂ ਔਨ ਕਰ ਰਹੀ ਤੇ ਉਹ ਜ਼ਿਆਦਾ ਲਾਈਟ ਪੈਂਦੀ ਆ। ਆਹ ਲਓ ਜੀ, ਮੈਂ ਨਾ ਆਪਣੇ ਨੂੰ ਮਲ ਲਿਆ। ਬੇਬੀ ਆਇਲ ਲੈ ਸਕਦੇ ਹੋ ਤੁਸੀਂ, ਕੋਕੋਨਟ ਆਇਲ ਵੀ ਲੈ ਸਕਦੇ ਹੋ ਮੇਕਅਪ ਰਿਮੂਵ ਕਰਨ ਲਈ, ਠੀਕ ਆ। ਤੇ ਆਹ ਮੇਰੇ ਕੋਲ ਕਾਟਨ ਪੈਡ ਇੱਕ, ਇਹਦੇ ਮੈਂ ਲਾ ਕੇ ਦਿਖਾਉਂਦੀ ਹਾਂ। ਇੱਕ ਸਾਈਡ ਤੋਂ ਮੈਂ ਲਾਤਾ, ਠੀਕ ਹੈ। ਮੇਰੀ ਅੱਖ ਤੇ ਰਹਿੰਦਾ, ਦੇਖੋ। ਇਹ ਸਭ ਤੋਂ ਸੌਖਾ ਤਰੀਕਾ ਤੁਹਾਡਾ ਮੇਕਅਪ ਲਾਹੁਣ ਦਾ। ਆਹ ਲਓ, ਤੇ ਲਹਿ ਗਿਆ ਨਾ ਮੇਕਅਪ ਸਾਰਾ। ਓਕੇ, ਹੁਣ ਇਸੇ ਤਰ੍ਹਾਂ ਆਪਾਂ ਇਹਨੂੰ, ਆਹ ਸਾਰਾ ਮੇਰਾ ਮੇਕਅਪ ਲਹਿ ਗਿਆ, ਸਕਿਨ ਪੂਰੀ ਸੌਫਟ ਹੋ ਗਈ ਆ। ਇਹ ਮੇਰੇ ਮੇਕਅਪ ਸਾਰਾ ਲਹਿ ਗਿਆ। ਤੇ ਇਹ ਫਿਰ ਮੇਰਾ ਕਾਟਨ ਪੈਡ ਆ। ਤੁਸੀਂ ਇਹਦੀ ਜਗ੍ਹਾ ਤੇ ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਟਿਸ਼ੂ ਵੀ ਯੂਜ਼ ਕਰ ਸਕਦੇ ਹੋ, ਸਟਰੋਂਗ ਜਿਹੇ ਜਿਹੜੇ ਹੁੰਦੇ ਆ। ਤੇ ਆਪਾਂ ਲਿਪਸਟਿਕ ਮੇਰੀ ਹੈਗੀ 24 ਆਵਰਸ ਵਾਲੀ, ਇਹ ਲਹਿੰਦੀ ਨਹੀਂ। ਤੇ ਹੁਣ ਇਹ ਮੈਂ ਉਹ ਬੇਬੀ ਆਇਲ ਪਾਇਆ, ਇਹਦਾ ਤੁਹਾਨੂੰ ਲਾ ਕੇ ਦਿਖਾਉਣੀ ਆ ਵੀ ਇਹ ਕਿੰਨੀ ਜਲਦੀ ਲਹਿੰਦੀ ਆ। ਇਹ 24 ਆਵਰਸ ਵਾਲੀ ਆ। ਇਹ ਤੁਸੀਂ ਲਿਪਸਟਿਕ ਜਿਹੜੀ ਹੈਗੀ ਆ, ਇਹ ਬਿਲਕੁਲ ਨਹੀਂ ਲਹਿੰਦੀ। ਜੇ ਤੁਸੀਂ 2 ਦਿਨ ਵੀ ਜਿਵੇਂ ਕਹਿੰਦੇ ਰੱਖ ਲਓਗੇ, ਇਹਨੇ ਉੱਥੇ ਹੀ ਟਿਕੀ ਰਹਿਣਾ। ਕਿਸੇ ਕੱਪ ਨੂੰ ਨਹੀਂ ਲੱਗਦੀ, ਕਿਸੇ ਭਾਂਡੇ ਨੂੰ ਨਹੀਂ ਜਿਵੇਂ ਕਹਿੰਦੇ ਲੱਗਦੀ, ਬਿਲਕੁਲ ਸਾਫ਼ ਵਧੀਆ ਉੱਦਾਂ ਦੀ ਰਹਿੰਦੀ ਹੈ। ਤੇ ਨਾ ਸਾਰਾ ਦਿਨ ਤੁਹਾਡੀ, ਜੇ ਤੁਸੀਂ ਕਿਤੇ ਬਾਹਰ ਗਏ ਹੋ, ਪਾਰਟੀ ਤੇ, ਵਿਆਹ ਤੇ, ਉਹ ਤੁਹਾਡੀ ਬਿਊਟੀ ਪੂਰੀ ਬਣੀ ਰਹਿੰਦੀ ਹੈ। ਤੇ ਤੁਹਾਨੂੰ ਇੰਨੀ ਟੈਨਸ਼ਨ ਨਹੀਂ ਲੈਂਦੀ ਕਿ ਤੁਸੀਂ ਬਾਰ-ਬਾਰ ਜਾ ਕੇ ਤੁਸੀਂ ਲਿਪਸਟਿਕ ਲਾਉਣੀ ਹੈ ਜਾਂ ਤੇ ਲਹਿ ਜੂਗੀ ਨਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਆਹ ਦੇਖ ਲਓ, ਮੈਂ ਸਾਰੀ ਲਿਪਸਟਿਕ ਲਹਿ ਗਈ ਨਾ, ਹੁਣ ਬਗੈਰ ਮੇਕਅਪ ਤੋਂ ਹੋ ਗਿਆ। ਮੇਰਾ ਸਕਿਨ ਇੰਨੀ ਸੌਫਟ ਆ, ਤੇਲ ਆ, ਠੀਕ ਹੈ। ਤੇ ਹੁਣ ਤੁਹਾਡੀ ਆਪਣੀ ਮਰਜ਼ੀ ਆ ਕਿ ਤੁਸੀਂ ਇਹਨੂੰ ਤੇਲ ਨੂੰ ਤੁਸੀਂ ਮੂੰਹ ਧੋਣਾ ਜਾਂ ਨਹੀਂ ਧੋਣਾ। ਜੇ ਨਹੀਂ ਵੀ ਧੋਂਗੇ ਤਾਂ ਵੀ ਕੋਈ ਗੱਲ ਨਹੀਂ, ਤੁਹਾਡੇ ਓਇਲੀ ਹੈ, ਇਹ 'ਚ ਕਿਹੜਾ ਕੁਛ ਹੋਰ ਹੈਗਾ ਆ, ਤੇ ਤੁਹਾਡੀ ਸਕਿਨ ਸੌਫਟ ਰਹੂਗੀ। ਸਵੇਰ ਨੂੰ ਉੱਠ ਕੇ ਇਹਨੂੰ ਆਪਣਾ ਜਿਹਦੇ ਨਾਲ ਮੂੰਹ ਧੋਂਦੇ ਆ, ਸਾਬਣ ਨਾਲ ਧੋਂਦੇ ਆ, ਫੇਸ ਵਾਸ਼ ਹੈਗਾ, ਜਿਹਦੇ ਨਾਲ ਵੀ ਤੁਸੀਂ ਧੋਂਦੇ ਆ, ਉਹਦੇ ਨਾਲ ਧੋ ਲਓ। ਦੇਖੋ ਕਿੰਨਾ ਸੋਹਣਾ ਟ੍ਰਿਕ, ਦੇਖ ਲਓ ਲਿਪਸਟਿਕ। ਇਹ ਇੰਨਾ ਵਧੀਆ ਟ੍ਰਿਕ ਹੈਗਾ ਜਿਹੜਾ ਆਇਲ ਦਾ ਹੈਗਾ। ਕੋਕੋਨਟ ਆਇਲ ਲੈ ਸਕਦੇ ਤੁਸੀਂ, ਬੇਬੀ ਆਇਲ ਲੈ ਸਕਦੇ। ਮੈਂ ਬੇਬੀ ਆਇਲ ਯੂਜ਼ ਕਰਦੀ ਹੁੰਦੀ ਜ਼ਿਆਦਾ, ਤੇ ਕੋਕੋਨਟ ਆਇਲ ਵੀ ਤੁਸੀਂ ਲੈ ਸਕਦੇ ਆ। ਤੇ ਇਹਦੇ ਨਾਲ ਤੁਹਾਨੂੰ ਕੋਈ ਵੀ ਮੇਕਅਪ ਰਿਮੂਵਰ ਯੂਜ਼ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਕਈ ਵਾਰ ਕਈਆਂ ਕਈਆਂ ਦੇ ਵਿੱਚ ਕੈਮੀਕਲ ਜ਼ਿਆਦਾ ਹੁੰਦੇ ਆ ਤੇ ਤੁਹਾਨੂੰ ਕੋਈ ਲੋੜ ਨਹੀਂ ਪੈਂਦੀ, ਜਾਂ ਤੁਹਾਨੂੰ ਸਾਬਣ ਜ਼ਿਆਦਾ ਲੋੜ ਯੂਜ਼ ਨਹੀਂ ਕਰਨ ਦੀ ਲੋੜ ਪੈਂਦੀ, ਕਿਉਂਕਿ ਸਾਬਣ ਵੀ ਕਈ ਤਰ੍ਹਾਂ ਦੇ ਹੁੰਦੇ ਆ ਨਾ, ਕਈ ਵਾਰ ਸਕਿਨ ਡਰਾਈ ਹੋ ਜਾਂਦੀ ਆਪਣੀ, ਤੇ ਫਿਰ ਆਪਾਂ ਨੂੰ ਫਾਊਂਡੇਸ਼ਨ ਵਗੈਰਾ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਖੁਰਚ ਖੁਰਚ ਕੇ ਲਾਉਣਾ ਪੈਂਦਾ। ਇਸ ਕਰਕੇ ਆਇਲ ਦੇ ਨਾਲ ਤੁਹਾਨੂੰ ਕੋਈ ਨਹੀਂ, ਸੌਫਟਲੀ ਲਹਿ ਜਾਂਦੀ ਹੈ। ਬਸ ਸਿੰਪਲ ਸੌਫਟ ਸੌਫਟ ਕਰਕੇ ਤੁਸੀਂ ਇਹਨੂੰ ਮਲਣਾ ਹੁੰਦਾ ਤੇ ਜਦ ਹੀ ਲਹਿ ਜਾਂਦੀ, ਐਵੇਂ ਲਿਪਸਟਿਕ ਲਹਿੰਦੀ ਆ। ਤੇ ਹੋਪ ਤੁਹਾਨੂੰ ਇਹ ਟ੍ਰਿਕ ਮੇਰਾ ਪਸੰਦ ਆਇਆ ਹੋਊਗਾ ਤੇ ਤੁਹਾਨੂੰ ਥੋੜਾ ਜਿਹਾ ਤੁਹਾਨੂੰ ਪਤਾ ਲੱਗਿਆ ਹੋਊਗਾ ਕਿ ਤੁਸੀਂ ਬੇਬੀ ਆਇਲ ਜਾਂ ਤੁਸੀਂ ਕੋਕੋਨਟ ਆਇਲ ਨਾਲ ਕਿਵੇਂ ਤੁਸੀਂ ਆਪਣਾ ਮੇਕਅਪ ਨੂੰ ਰਿਮੂਵ ਨੂੰ ਕਰ ਸਕਦੇ ਹੋ ਤੇ ਸਕਿਨ ਤੁਹਾਡੀ ਬਿਲਕੁਲ ਉਦਾਂ ਦੀ ਰਹਿੰਦੀ ਆ, ਪੂਰਾ ਵੱਧ ਚਮਕ ਹੋ ਜਾਏਗੀ ਤੇ ਘਟੇਗੀ ਨਹੀਂ। ਤੇ ਹੁਣ ਉਸ ਤੋਂ ਬਾਅਦ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਇਹਨੂੰ ਮੂੰਹ ਧੋਣਾ ਆ ਜਾਂ ਤੁਸੀਂ ਇਦਾਂ ਹੀ ਸੌਂ ਜਾਣਾ ਕਿ ਨਹੀਂ ਮੂੰਹ ਧੋਣਾ। ਜੇ ਮੂੰਹ ਧੋਣਾ ਤੁਸੀਂ ਸਿੰਪਲ ਪਾਣੀ ਨਾਲ ਧੋ ਲਓ ਤੇ ਨਿੱਘੇ ਪਾਣੀ ਨਾਲ ਧੋ ਲਓ ਬਸ, ਤੇ ਉਹ ਤੁਹਾਨੂੰ ਜ਼ਿਆਦਾ ਮੂੰਹ ਧੋਣ ਦੀ ਲੋੜ ਨਹੀਂ ਹੈਗੀ। ਤੇ ਅੱਜ ਦੀ ਆਪਣਾ ਬਲੌਗ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਆਪਾਂ ਮਿਲਾਂਗੇ ਫਿਰ ਨੈਕਸਟ ਬਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਓ।